ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਸ਼ ਸਿੰਘ, ਤੁਹਾਡਾ ਸਭਨਾਂ ਦਾ ਦੇਸ਼ੀ। ਪਿਤਾ ਬੰਤਾ ਸਿੰਘ ਦਾ ਪੁੱਤਰ ਪਿਆਰਾ, ਮਾਂ ਬੇਅੰਤ ਕੌਰ ਦਾ ਜਾਇਆ ਸਾਂ। ਜਨਵਰੀ 1951 ਵਿੱਚ ਇਸ ਧਰਤੀ ਉੱਤੇ ਆਇਆ ਸਾਂ। ਜਨਵਰੀ 1951 ਵਿੱਚ ਇਸ ਧਰਤੀ ਉੱਤੇ ਆਇਆ ਸਾਂ। ਪਿੰਡ Thana, ਜ਼ਿਲ੍ਹਾ Hushiarpur, ਨੇੜੇ Garshanaker ਦਾ ਜੰਮਿਆ ਪਲਿਆ ਸਾਂ। ਹੋਇਆ Amritsar ਵਿੱਚ ਰੈਣ ਬਸੇਰਾ, ਉੱਥੇ ਹੀ ਦੋਸਤਾਂ ਸੰਗ ਜਾ ਰਲਿਆ ਸਾਂ। ਬੜਾ ਹੀ ਸੋਹਣਾ ਬਚਪਨ ਬੀਤਿਆ, ਬੜਾ ਹੀ ਸਾਊ ਪੁੱਤ ਮੈਂ ਬਣਿਆ ਸਾਂ। ਮਾਂ ਬਾਪ ਨੇ ਬੜੇ ਸੀ ਲਾਡ ਲਡਾਏ, ਉਹਨਾਂ ਦਾ ਚਾਨਣ ਮੁਨਾਰਾ ਬਣਿਆ ਸਾਂ। ਮਾਂ ਬਾਪ ਨੇ ਬੜੇ ਸੀ ਲਾਡ ਲਡਾਏ, ਉਹਨਾਂ ਦਾ ਚਾਨਣ ਮੁਨਾਰਾ ਬਣਿਆ ਸਾਂ। ਭੁਪਿੰਦਰ ਕੌਰ ਫਿਰ ਆਈ ਵਿੱਚ ਜ਼ਿੰਦਗੀ, ਫਿਰ ਜ਼ਿੰਮੇਵਾਰ ਮੈਂ ਬਣਿਆ ਸਾਂ। ਕੰਮ ਕਾਰ ਵਿੱਚ ਮਿਹਨਤ ਕੀਤੀ, ਬੜਾ ਹਿੰਮਤ ਵਾਲਾ ਬਣਿਆ ਸਾਂ। ਕੰਮ ਕਾਰ ਵਿੱਚ ਮਿਹਨਤ ਕੀਤੀ, ਬੜਾ ਹਿੰਮਤ ਵਾਲਾ ਬਣਿਆ ਸਾਂ। ਦਰਬਾਰ ਸਾਹਿਬ ਵਿੱਚ ਸੇਵਾ ਕੀਤੀ, ਨਿਤ ਹੀ ਕੀਰਤਨ ਸੁਣਿਆ ਮੈਂ। ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਉਹਨਾਂ ਦੀ ਸੰਗਤ ਵਿੱਚ ਜਾ ਰਲਿਆ ਮੈਂ। ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ, ਉਹਨਾਂ ਦੀ ਸੰਗਤ ਵਿੱਚ ਜਾ ਰਲਿਆ ਮੈਂ। ਬਾਬਾ ਜੀ ਦੇ ਬਚਨ ਕੀਮਤੀ ਮੇਰੀ ਜ਼ਿੰਦਗੀ ਨੂੰ ਸਵਾਰ ਗਏ। ਨਵੀਂ ਲੀਹ ਤੇ ਨਵੇਂ ਹੀ ਰਾਹ ਤੇ ਵੱਖਰਾ ਹੀ ਚਾਨਣ ਫੈਲਾ ਗਏ। ਨਵੀਂ ਲੀਹ ਤੇ ਨਵੇਂ ਹੀ ਰਾਹ ਤੇ ਵੱਖਰਾ ਹੀ ਚਾਨਣ ਫੈਲਾ ਗਏ। ਝਾੜੂ ਹੱਥ ਫੜਾ ਕੇ ਮੇਰੇ, ਮੈਨੂੰ ਸੇਵਾ ਸਿਮਰਨ ਤੇ ਲਾ ਗਏ। ਸੱਚੀ ਸਿਫਤ ਸਲਾਹ ਸਤਿਗੁਰ ਦੀ ਮੇਰੇ ਹਿਰਦੇ ਦੇ ਵਿੱਚ ਵਸਾ ਗਏ। ਸੱਚੀ ਸਿਫਤ ਸਲਾਹ ਸਤਿਗੁਰ ਦੀ ਮੇਰੇ ਹਿਰਦੇ ਦੇ ਵਿੱਚ ਵਸਾ ਗਏ। ਨਜ਼ਰ ਸਵੱਲੀ ਪਈ ਸਤਿਗੁਰ ਦੀ, ਤਿੰਨ ਪੁੱਤਰ ਝੋਲੀ ਪੈ ਗਏ। ਸੇਵਾ ਸਿਮਰਨ ਘਾਲ ਕਮਾਈ ਛੱਡਣੀ ਨਹੀਂ, ਬਾਬਾ ਜੀ ਸੀ ਕਹਿ ਗਏ। ਸੇਵਾ ਸਿਮਰਨ ਘਾਲ ਕਮਾਈ ਛੱਡਣੀ ਨਹੀਂ, ਬਾਬਾ ਜੀ ਸੀ ਕਹਿ ਗਏ। ਸੇਵਾ ਸਿਮਰਨ ਗੁਰੂ ਦਾ ਕੀਰਤਨ ਬੱਚੇ ਮੇਰੇ ਕਰਨਗੇ। ਦਿਲ ਦੀ ਇੱਛਾ ਸੀ ਇਹ ਮੇਰੀ, ਜ਼ਰੂਰ ਪੁੱਤਰ ਪੂਰੀ ਕਰਨਗੇ। ਸੇਵਾ ਸਿਮਰਨ ਗੁਰੂ ਦਾ ਕੀਰਤਨ ਬੱਚੇ ਮੇਰੇ ਕਰਨਗੇ। ਦਿਲ ਦੀ ਇੱਛਾ ਸੀ ਇਹ ਮੇਰੀ, ਜ਼ਰੂਰ ਪੁੱਤਰ ਪੂਰੀ ਕਰਨਗੇ। ਲਾਡਾਂ ਦੇ ਨਾਲ ਪੁੱਤਰ ਪਾਲੇ, ਜੋ ਸੋਹਣੀ ਰਾਹੇ ਪੈ ਗਏ। ਕੀਰਤਨ ਨਿਰਮੋਲਕ ਹੀਰਾ, ਸਤਿਗੁਰ ਜੀ ਉਹ ਹੀਰਾ ਝੋਲੀ ਪਾ ਗਏ। ਕੀਰਤਨ ਨਿਰਮੋਲਕ ਹੀਰਾ, ਸਤਿਗੁਰ ਜੀ ਉਹ ਹੀਰਾ ਝੋਲੀ ਪਾ ਗਏ।
ਕਈ ਕਈ ਵਾਰ ਮੈਂ ਸ਼ੁਕਰ ਸੀ ਕੀਤਾ, ਮਨ ਵਿੱਚ ਜੋਤ ਜਗਾ ਕੇ। ਜੋ ਵੀ ਕੀਤਾ ਵਾਹਿਗੁਰੂ ਜੀ, ਸਭ ਤੁਸੀਂ ਹੀ ਕੀਤਾ, ਮੈਨੂੰ ਭੁੱਲੇ ਭਟਕੇ ਨੂੰ ਰਾਹੇ ਪਾ ਕੇ। ਜੋ ਵੀ ਕੀਤਾ ਵਾਹਿਗੁਰੂ ਜੀ, ਸਭ ਤੁਸੀਂ ਹੀ ਕੀਤਾ, ਮੈਨੂੰ ਭੁੱਲੇ ਭਟਕੇ ਨੂੰ ਰਾਹੇ ਪਾ ਕੇ। ਸ਼ੂਗਰ ਦੀ ਸੀ ਬਿਮਾਰੀ ਚਿੰਬੜੀ, ਮੈਨੂੰ ਖੜੀ ਸੀ ਘੇਰਾ ਪਾ ਕੇ। ਭਾਣੇ ਵਿੱਚ ਮੈਂ ਦਿਨ ਸੀ ਕੱਟੇ, ਕਰਦਾ ਰਿਹਾ ਸੇਵਾ ਮਨ ਚਿੱਤ ਲਾ ਕੇ। ਭਾਣੇ ਵਿੱਚ ਮੈਂ ਦਿਨ ਸੀ ਕੱਟੇ, ਕਰਦਾ ਰਿਹਾ ਸੇਵਾ ਮਨ ਚਿੱਤ ਲਾ ਕੇ। ਜੀਵਨ ਦੀ ਸੋਹਣੀ ਕਾਰ ਸੀ ਚਲਦੀ, ਖੁਸ਼ ਸਾਂ ਮੈਂ ਵੀ ਬਖਸ਼ਿਸ਼ਾਂ ਪਾ ਕੇ। 3 ਦਸੰਬਰ 2016 ਨੂੰ ਐਸੀ ਹਨੇਰੀ ਝੁੱਲੀ, ਜੋ ਲੈ ਗਈ ਮੈਨੂੰ ਨਾਲ ਵਹਾ ਕੇ। 3 ਦਸੰਬਰ 2016 ਨੂੰ ਐਸੀ ਹਨੇਰੀ ਝੁੱਲੀ, ਜੋ ਲੈ ਗਈ ਮੈਨੂੰ ਨਾਲ ਵਹਾ ਕੇ। ਪਰਿਵਾਰ ਵਿਛੋੜਾ ਪਵਾ ਕੇ ਲੈ ਗਈ, ਜਿੱਥੋਂ ਮੁੜਦਾ ਨਹੀਂ ਕੋਈ ਜਾ ਕੇ। ਪੁੱਤਰਾਂ ਲਈ ਮੈਂ ਮੰਗੀਆਂ ਦੁਆਵਾਂ, ਉਸ ਪਾਰੋਂ ਇਸ ਪਾਰ ਮੈਂ ਆ ਕੇ। ਪੁੱਤਰਾਂ ਲਈ ਮੈਂ ਮੰਗੀਆਂ ਦੁਆਵਾਂ, ਉਸ ਪਾਰੋਂ ਇਸ ਪਾਰ ਮੈਂ ਆ ਕੇ। ਪੁੱਤਰ ਪਿਆਰੇ ਗੁਰਦੀਪ ਸਿੰਘ, ਸੁਖਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ ਦੀਆਂ ਰਹਿਣ ਮਹਿਕਦੀਆਂ ਰਾਵਾਂ। ਪੁੱਤਰ ਮੇਰੇ ਸਦਾ ਰਹਿਣ ਰਲ ਮਿਲ ਕੇ, ਬਸ ਇਹੀ ਸਦਾ ਮੈਂ ਚਾਹਾਂ। ਪੁੱਤਰ ਮੇਰੇ ਰਹਿਣ ਰਲ ਮਿਲ ਕੇ, ਬਸ ਇਹੀ ਸਦਾ ਮੈਂ ਚਾਹਾਂ, ਬਸ ਇਹੀ ਸਦਾ ਮੈਂ ਚਾਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।